Firtu T V, Firtu T V. ਸਰਮਾਇਆ ਖੰਨਾ ਵੱਲੋਂ ਇਹ ਪ੍ਰੋਗਰਾਮ ਪੁਸਤਕ ਪਰਿਚਰਚਾ ਅਤੇ ਕਵਿਤਾ ਦਰਬਾਰ ਰੋਟਰੀ ਕਲੱਬ ਬੱਸ ਸਟੈਂਡ ਪਿੱਛੇ ਖੰਨਾ ਕਰਵਾਇਆ ਗਿਆ। ਇਹ ਬਹੁਤ ਹੀ ਜਲਦ ਸ਼ੁਰੂ ਹੋ ਰਿਹਾ ਹੈ।
ਸਾਰੇ ਸਰਮਾਇਆ ਟੀਮ ਦਾ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਔਰ ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ, ਰੋਟਰੀ ਭਵਨ ਨੂੰ ਇਸ ਕਾਬਲ ਸਮਝਿਆ ਕਿ ਇੰਨੀਆਂ ਵਧੀਆ ਵਧੀਆ ਸ਼ਖਸੀਅਤਾਂ ਸ਼ਖਸੀਅਤਾਂ ਸਾਡੇ ਪਿਛਲੇ ਸਾਲ ਵੀ ਰੋਟਰੀ ਕਲੱਬ ਭਵਨ ਚ ਆਈਆਂ ਤੇ ਇਸ ਵਾਰ ਵੀ ਉਹਨਾਂ ਨੇ ਸਾਨੂੰ ਇਹ ਸਮਾਗਮ ਕਰਾਉਣ ਦਾ ਮੌਕਾ ਦਿੱਤਾ। ਔਰ ਜਿਹੜੇ ਜਿਹੜੀਆਂ ਮੇਰੇ ਤੋਂ ਪਹਿਲਾਂ ਸਾਹਿਬ ਨੇ ਜਿਨ੍ਹਾਂ ਨੇ ਸਾਰਿਆਂ ਦਾ ਰੂਬਰੂ ਕਰਾਤਾ, ਔਰ ਮੈਂ ਖਾਸ ਤੌਰ ਤੇ ਸਾਰੀ ਸਰਮਾਇਆ ਟੀਮ ਦਾ welcome ਕਰਦਾ ਔਰ ਮੰਚ ਤੇ ਬੈਠੇ ਸਾਡੇ ਸ਼੍ਰੀ ਤਰਸੇਮ ਗੁਜਰਾਲ ਜੀ, ਸਾਡੇ ਸ਼੍ਰੀ ਮਨੋਜ ਪੀਰ ਜੀ ਗਰੇਵਾਲ ਸਾਹਿਬ, ਸਾਡੇ ਅੱਜ ਦੇ ਜਿਨ੍ਹਾਂ ਦਾ ਸਾਰੇ ਸਮਾਗਮ ਦੇ ਮੁੱਖ ਅਤਿਥੀ ਸਮਝ ਲਓ ਜਾਂ ਮੇਨ ਜਿਨ੍ਹਾਂ ਨੇ ਅੱਜ ਕਿਤਾਬ ਦਾ ਜਿਨ੍ਹਾਂ ਦਾ ਵਿਮੋਚਨ ਹੋਣਾ ਹੈ, ਸਾਡੇ ਕ- ਅ, ਕਮਲ ਜੀ, ਔਰ ਮੈਂ ਸਾਰੀ ਸਮੁੱਚੀ ਟੀਮ ਦਾ ਸਰਮਾਏ ਦਾ ਸਾਡੇ ਰੋਟਰੀ ਭਵਨ ਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਡਾ ਰੋਟਰੀ ਕਲੱਬ ਜਿਹੜਾ ਕੰਮ ਕਰਦਾ ਹੈ, ਉਹ ਰਜਿੰਦਰ ਅਰੋੜਾ ਜੀ ਸਾਡੇ ਸੀਨੀਅਰ ਮੈਂਬਰ ਨੇ, ਸ਼੍ਰੀ ਰਜਿੰਦਰ ਅਰੋੜਾ ਜੀ, ਉਹ ਤੁਹਾਨੂੰ ਦੱਸਦੇ ਵੀ ਹੋਣਗੇ। ਸਾਡੇ ਮੇਨ ਕੈਂਪ ਰਹਿੰਦੇ ਨੇ ਜੀ ਨੋਬਲ ਕਾਜ਼ ਤੇ ਵਿਦਆਊਟ ਐਨੀ ਪ੍ਰੋਫਿਟ। ਔਰ ਸਾਡੀ ਜਿਹੜੀ ਪੂਰੀ ਟੀਮ ਹੈ ਰੋਟਰੀ ਕਲੱਬ ਦੀ, ਕੋਈ ਕਿਸੇ ਤੋਂ ਅਸੀਂ ਡੋਨੇਸ਼ਨ ਨਹੀਂ ਲੈਂਦੇ, ਸਾਰਾ ਕੰਟਰੀਬਿਊਟਡ ਸਾਡਾ ਖਰਚਾ ਹੁੰਦਾ। ਜਿੰਨੇ ਵੀ ਕੈਂਪ ਅਸੀਂ ਸਰ ਲਾਉਂਦੇ ਆ, ਚਾਹੇ ਉਹ ਮੈਡੀਕਲ ਕੈਂਪ ਹੋਵੇ, ਚਾਹੇ ਆਈ ਸਰਜਰੀ ਕੈਂਪ ਹੋਵੇ, ਚਾਹੇ ਟਰੀ ਪਲਾਂਟੇਸ਼ਨ ਹੋਣ, ਚਾਹੇ ਅੰਨਪੂਰਨਾ ਡੇ ਤੇ ਅਸੀਂ ਲੰਗਰ ਲਾਉਂਦੇ ਹਾਂ, ਚਾਹੇ ਉਹ ਹੋਵੇ, ਚਾਹੇ ਬੀਪੀ ਸ਼ੂਗਰ ਦਾ। ਔਰ ਦੋ ਸਾਡੇ ਰੈਗੂਲਰ ਪ੍ਰੋਜੈਕਟ ਸਾਡੇ ਰੋਟਰੀ ਭਵਨ 'ਚ ਹੀ ਚੱਲਦੇ ਪਏ ਨੇ, ਜਿਹੜਾ ਕਿ ਤੁਹਾਨੂੰ ਪਿਛਲੀ ਵਾਰ ਸ਼ਾਇਦ ਪਤਾ ਸੀ ਵੀ ਕੰਪਿਊਟਰ ਸੈਂਟਰ ਚੱਲਦਾ ਹੈ। ਅਸੀਂ ਬੱਚਿਆਂ ਨੂੰ ਬੜੀ ਨੋਮੀਨਲ ਫੀਸ ਤੇ, ਬੜੀ ਘੱਟ ਫੀਸ ਤੇ ਸ਼ਗੁਨ ਔਰ ਦੋ ਤਿੰਨ ਤਰ੍ਹਾਂ ਦੇ ਪੈਕੇਜ ਕੰਪਿਊਟਰ ਦੇ ਸਿਖਾਉਂਦੇ ਆ, ਜਿਹਦੇ ਸਾਡੇ ਇੰਚਾਰਜ ਨੇ ਆਏ ਹੋਏ ਨੇ ਸਾਡੇ ਰੋਟੇਰੀਅਨ ਮੈਂਬਰ ਅਨੁਰਾਗ ਗੁਪਤਾ ਜੀ। ਉਹ ਬੜੇ ਸੁਚੱਜੇ ਢੰਗ ਨਾਲ ਦੋ ਤਿੰਨ ਸਾਲਾਂ ਤੋਂ ਬੜੇ ਸੁਚੱਜੇ ਢੰਗ ਨਾਲ ਉਹਨਾਂ ਨੂੰ ਚਲਾ ਰਹੇ ਨੇ। ਔਰ ਸਾਡੇ ਕੋਲ ਇੱਕ ਸੌ ਵੀਹ ਤੀਹ ਸਟੂਡੈਂਟਸ ਨੇ ਉਰੇ ਬੱਚੇ, ਜਿਹੜੇ ਕਿ ਬੜੇ ਨੋਮੀਨਲ ਮੰਥਲੀ ਬੇਸਿਸ ਤੇ ਪੰਜ ਸੌ ਰੁਪਇਆ ਸਿਰਫ ਜਿਹੜਾ ਹੈਗਾ ਅਸੀਂ ਲੈਂਦੇ ਹਾਂ ਉਹਨਾਂ ਤੋਂ। ਤਿੰਨ ਚਾਰ ਮਹੀਨੇ ਦਾ ਕੋਰਸ ਹੁੰਦਾ ਹੈ ਤੇ ਉਹ ਬਾਰਾਂ ਪੰਦਰਾਂ ਹਜ਼ਾਰ ਸਟਾਰਟਿੰਗ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਜੌਬ ਮਿਲ ਜਾਂਦੀ ਆ, ਜਿਹੜਾ ਕਿ ਮਤਲਬ ਅੱਜ ਕੱਲ੍ਹ ਅਕਾਊਂਟੈਂਸੀ ਦਾ ਬਹੁਤ ਲੋਕਾਂ ਨੂੰ ਲੋੜ ਰਹਿੰਦੀ ਹੈ। ਸਾਡਾ ਇੱਕ ਇਹ ਪ੍ਰੋਜੈਕਟ ਹੈ, ਮੈਂ ਰੋਟਰੀ ਬਾਰੇ ਦੋ ਮਿੰਟ ਹੀ ਲਵਾਂਗਾ, ਜ਼ਿਆਦਾ ਨਹੀਂ ਤੁਹਾਡਾ ਟਾਈਮ ਲੈਂਦਾ। ਤੇ ਦੂਸਰਾ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਜੀ ਲੈਬੋਰਟਰੀ ਦਾ ਕਲੈਕਸ਼ਨ ਸੈਂਟਰ, ਅਸੀਂ ਬਲੱਡ ਕਲੈਕਸ਼ਨ ਸੈਂਟਰ ਕਰਨ ਲੱਗ ਗਏ।
ਉਹ ਅਸੀਂ ਬਾਜ਼ਾਰ ਨਾਲੋਂ ਪਚੱਤਰ ਪਰਸੈਂਟ ਸਾਡੇ ਘੱਟ ਰੇਟ ਨੇ। ਤੁਸੀਂ ਬਾਹਰ ਬੋਰਡ ਵੀ ਲੱਗੇ ਹੋਏ ਨੇ, ਤੁਸੀਂ ਸ਼ਾਇਦ ਪੜ੍ਹੇ ਵੀ ਹੋਣਗੇ ਜਾਂ ਜਦੋਂ ਫ੍ਰੀ ਹੋਵੋਗੇ ਪੜ੍ਹਿਓ ਵੀ। ਤੇ ਉਹ ਸਾਰੇ ਸ਼ਹਿਰ ਵਾਸਤੇ ਅਸੀਂ ਜਿਹੜੇ ਲੋਕ ਡਾਇਗਨੋਸ ਤੋਂ ਰਹਿ ਜਾਂਦੇ ਨੇ ਵੀ ਛੱਡੋ ਯਾਰ, ਦੋ ਹਜ਼ਾਰ ਦੇ ਟੈਸਟ ਨੇ, ਜੇਬ 'ਚ ਕਿਸੇ ਨੀਡੀ ਪਰਸਨ ਦੇ ਨਹੀਂ ਹੁੰਦੇ ਪੈਸੇ, ਤਾਂ ਉਹ ਸਾਡਾ ਟੈਸਟ ਦੋ ਹਜ਼ਾਰ ਵਾਲੇ ਟੈਸਟ ਚਾਰ ਜਾਂ ਪੰਜ ਸੌ ਰੁਪਏ ਦੇ ਟੈਸਟ ਨੇ। ਅਗਲੇ ਨੂੰ ਕਮ ਸੇ ਕਮ ਇਹ ਪਤਾ ਲੱਗ ਜਾਂਦਾ ਵੀ ਮੈਂ ਕਿੱਥੇ ਕਿ ਮੇਰਾ ਬਾਡੀ ਦਾ ਸਟੇਟਸ ਕਿੱਥੇ ਗਾ, ਮੈਂ ਡਾਇਗਨੋਸ ਲੈ ਸਕਦਾ। ਅਦਰਵਾਈਜ਼ ਜਿਹੜੇ ਡਾਇ ਲੋਕਾਂ ਦੇ ਟ੍ਰੀਟਮੈਂਟ ਨੇ ਸਿਰਫ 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 ਟੈਸਟਾਂ ਦੀਆਂ ਰਿਪੋਰਟਾਂ ਕਰਕੇ ਹੀ ਰਹਿ ਜਾਂਦੇ ਨੇ, ਕਿਉਂਕਿ ਬਾਜ਼ਾਰ 'ਚ ਮਹਿੰਗੇ ਬਹੁਤ ਨੇ। ਸੋ ਸਾਡੇ ਇਸ ਤਰੀਕੇ ਦੇ ਕੰਮ ਰੋਟਰੀ ਭਵਨ ਕਰਦਾ ਹੈ ਔਰ ਇਹ ਇੱਕ ਸ਼ਾਮਲ ਸਾਡਾ ਪ੍ਰੋਜੈਕਟ ਹੋ ਗਿਆ ਜਿਹੜਾ ਤੁਸੀਂ ਹੁਣ ਰੈਗੂਲਰ ਕਰਨ ਲੱਗ ਗਏ, ਸਰਮਾਇਆ ਦਾ ਕਵੀ ਦਰਬਾਰ ਲਾਣਾ, ਕਿਉਂਕਿ ਇੰਨੀ ਸਟ੍ਰੈਸਫੁਲ ਲਾਈਫ ਆ ਅੱਜ ਕੱਲ੍ਹ ਸਾਡੇ, ਚਾਹੇ ਰੋਟਰੀ ਦੇ ਮੈਂਬਰ ਨੇ, ਚਾਹੇ ਆਮ ਦੁਨੀਆ ਦੀ ਆਪਾਂ ਗੱਲ ਕਰੀਏ। ਇਹਨੂੰ ਇਹ ਜਿਹੜਾ ਤੁਸੀਂ ਸਾਡਾ ਕੈਂਪ ਪ੍ਰੋਜੈਕਟ ਲਾਇਆ, ਅਸੀਂ ਇਹਨੂੰ ਰੈਗੂਲਰ ਪ੍ਰੋਜੈਕਟ ਹੀ ਬਣਾ ਦੇਣਾ ਸੀ, ਆਪਣੇ ਨਾਲ ਹੀ ਅਟੈਚ ਕਰ ਲੈਣਾ। ਅਰੋੜਾ ਜੀ ਨਾਲ ਗੱਲ ਹੋ ਰਹੀ ਸੀ ਵੀ ਤਾਂ ਕਿ ਸਾਡੇ ਰੋਟੇਰੀਅਨ ਜਿਹੜੇ ਥੋੜ੍ਹੇ ਜਿਹੇ ਪੀਸ ਆਫ ਮਾਈਂਡ 'ਚ ਥੋੜ੍ਹਾ ਜਿਹਾ ਪਿੱਛੇ ਪਿੱਛੇ ਕਿਤੇ ਰਹਿ ਜਾਂਦੇ ਨੇ ਜਾਂ ਲੈਕ ਹੋ ਜਾਂਦਾ ਸਾਡਾ ਸਿਸਟਮ ਖਰਾਬ, ਉਹ ਥੋੜ੍ਹਾ ਜਿਹਾ ਪੀਸ ਆਫ ਮਾਈਂਡ ਉਹਨਾਂ ਦਾ ਸੈੱਟ ਰਹੂਗਾ, ਕਿਉਂਕਿ ਕਿਤਾਬਾਂ ਇੱਕ ਐਸੀ ਕੰਪੇਨੀਅਨ ਨੇ ਬੰਦੇ ਦੀਆਂ, ਸਾਰਾ ਕੁਝ ਬੰਦਾ ਛੱਡ ਸਕਦਾ। ਜੇ ਇਹਨੂੰ ਕਿਤਾਬਾਂ ਦੀ ਆਦਤ ਪੈ ਗਈ, ਉਹ ਆਪਣੀ ਲਾਈਫ 'ਚ ਸਟ੍ਰੈਸ ਤੋਂ ਤਾਂ ਫ੍ਰੀ ਹੋ ਜੂ, ਮੈਨੂੰ ਇੰਨਾ ਕੁ ਤਾਂ ਪਤਾ ਹੈ। ਤੇ ਚਲੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜੋ ਅੱਜ ਕੱਲ੍ਹ ਚੱਲ ਰਿਹਾ ਹੈ ਸੈਲਫਿਸ਼ਨੈਸ ਤੇ ਜਾਂ ਅੱਜ ਕੱਲ੍ਹ ਲੋਕਾਂ ਦਾ ਪ੍ਰੈਕਟੀਕਲ ਹੋ ਕੇ ਜ਼ਿਆਦਾ, ਉਹਦੇ ਉੱਪਰ ਇੱਕ ਦੋ ਲਾਈਨਾਂ। ਬਸ਼ੀਰ ਬਦਰ ਜੀ ਨੂੰ ਅੱਜ ਕੱਲ੍ਹ ਮੈਂ ਵੀ ਤੁਹਾਡੇ ਵਾਂਗ ਥੋੜ੍ਹਾ ਜਿਹਾ ਸੁਣਨ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਉਹਨਾਂ ਦਾ ਬੜਾ ਅੱਛਾ ਲੱਗਿਆ ਸ਼ੇਰ ਉਹਨਾਂ ਦਾ। ਉੱਨੀ ਸੌ ਉਨਾਨਵੇਂ ਦਾ ਇੱਕ ਯੂ ਐਸ ਏ ਦਾ ਮੁਸ਼ਾਇਰਾ ਦੇਖਦਾ ਹੁੰਦਾ ਮੈਂ ਯੂਟਿਊਬ ਤੇ, ਤੇ ਉਹਦੇ ਵਿੱਚ ਉਹਨਾਂ ਦੇ ਇੱਕ ਬੜਾ ਵਧੀਆ ਸ਼ੇਰ ਬੋਲਿਆ, "परखना मत, परखने में कोई अपना नहीं रहता, परखना मत, परखने में कोई अपना नहीं रहता, हर एक आईने में हर चेहरा वही नहीं रहता, बड़े लोगों से मिलने में जरा फासला रखना, जहां दरिया समुद्र में मिला दरिया नहीं रहता।" ਸੋ
ਪਾਣੀ ਦੀ ਬੋਤਲ ਤੋਂ ਵਧੀਆ
ਲਾਈ ਸਾਡੇ ਬੜੇ ਵਧੀਆ। ਹਾਂ, ਹਰੀਸ਼ ਗਿਆ।
ਮਨੀਸ਼ ਜੀ ਆਓ।
ਕੋਈ ਨਹੀਂ, ਕੋਈ ਨਹੀਂ ਸਰ।
ਮੈਡਮ, ਮੈਡਮ, ਆਪ ਆ ਜਾਓ, ਆ ਜਾਓ, ਆ ਜਾਓ।
ऐसी है कि सरमाया एक बहुत छोटी सी संस्था है, मुश्किल से हम लोग कोई दस बारह मेंबर्स हैं इसके। शुरुआत तो किसी और वजह से हुई थी कि कुछ मेरे ही स्टूडेंट्स मेरे पास आते थे, तो मैं इनको कहा कि यार आप सबको लिटरेचर का शौक़ है तो क्यों ना एक छोटी सी संस्था बना ली जाए। तो मैं था, बलविंदर जी बैठे हैं, खड़े हैं सामने, और ये कमलपुरी है, और ये परमजीत है, रमन है और राजीव है। तो हम सब लोग इकट्ठे हुए तो हमने कहा क्यों ना एक संस्था बना ली जाए जिसमें हर महीने हम बैठ के केवल साहित्य की बातें करें। तो फिर ये संस्था बन गई और राजेंद्र अरोड़ा जी साथ में जुड़ गए, केवल सानी साहब साथ में जुड़ गए। तो हम लोग हर महीने एक मीटिंग करते हैं और उसमें सिवाय साहित्यिक चर्चा के और कुछ नहीं होता। और साहित्यिक चर्चा में हम लोग जो बिल्कुल आज की ट्रेडिशंस हैं और पुराने जो कवि हैं, जो जिन कवियों को हम नहीं जानते या जिन कवियों को ये लोग बहुत कम जानते हैं, हम लोग कोशिश करते हैं कि उनके साथ उनका परिचय करवाया जाए। केवल यही नहीं, हम लोगों ने सरमाया की तरफ से पांच छह लेक्चर भी करवाए। लुधियाना से राकेश जी को बुलाया और यहाँ अनिल पांडे जी बैठे हैं, इन्होंने नवगीत के ऊपर आकर हमें व्याख्यान दिया। बलविंदर जी से हमने व्याख्यान करवाया हाइकू के ऊपर, और कमलपुरी ने गज़ल के छंद शास्त्र का पूरा परिचय एक बार हमें करवाया। यही नहीं किया हम लोगों ने, हम लोगों ने बड़े फंक्शन किए। दो किताबें हमने यहाँ खन्ना के बहुत ही प्रसिद्ध प्रिंसिपल डी आर जलोटा साहब की किताबें रिलीज की। एक उनकी पंजाबी की कविता की किताब थी और एक उनकी हिंदी की कविता की किताब थी।